ਆਪਣੇ ਪਰਿਵਾਰਾਂ ਨੂੰ ਆਰਥਿਕ ਮੰਦਹਾਲੀ ਚੋਂ ਕੱਢਣ ਲਈ ਆਪਣੇ ਘਰ, ਜ਼ਮੀਨਾਂ ਗਹਿਣੇ ਧਰ ਖਾੜੀ ਮੁਲਕਾਂ 'ਚ ਮਜ਼ਦੂਰੀ ਕਰਨ ਗਏ ਲੋਕਾਂ ਦੀ ਹਰ ਮੁਸ਼ਕਿਲ ਘੜੀ 'ਚ ਰਹਿਣ ਵਾਲੇ ਸੇਵਾ ਰੂਪੀ ਮਦਦ ਕਰਨੇ ਵਾਲੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦੇ ਭਲਾ ਟਰਸਟ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਬਰਨਾਲਾ ਸ਼ਹਿਰ ਨਾਲ ਸੰਬੰਧਿਤ ਚੌਂਤੀ ਸਾਲਾ ਭਗਵੰਤ ਸਿੰਘ ਪੁੱਤਰ ਤਖਤ ਸਿੰਘ ਦਾ ਮ੍ਰਿਤਕ ਸਰੀਰ ਅੱਜ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪੁੱਜਿਆ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਅੰਮ੍ਰਿਤਸਰ ਵੱਲੋਂ ਸਰਦਾਰ ਸੁਖਜਿੰਦਰ ਸਿੰਘ, ਮਨਪ੍ਰੀਤ ਸਿੰਘ ਤੇ ਮੈਂ ਨਵਜੀਤ ਸਿੰਘ ਅੱਜ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾਸਾਂਸੀ ਵਿਖੇ ਆਏ ਹਾਂ। ਅੱਜ ਇੱਕ ਨੌਜਵਾਨ ਭਗਵੰਤ ਸਿੰਘ, ਜਿਹੜਾ ਬਰਨਾਲੇ ਸ਼ਹਿਰ ਦਾ ਰਹਿਣ ਵਾਲਾ ਸੀ ਤੇ ਕੁਝ ਸਾਲ ਪਹਿਲਾਂ ਉਹ ਜਿਹੜਾ ਸੀ ਉਹ ਦੁਬਈ ਦੇ ਵਿੱਚ ਕੰਮਕਾਜ ਦੀ ਭਾਲ ਦੇ ਵਿੱਚ ਗਏ ਸਨ। ਬੀਤੀ ਤਿੰਨ ਨਵੰਬਰ ਨੂੰ ਉਹਨਾਂ ਨੇ ਉੱਥੇ ਮਾਨਸਿਕ ਪਰੇਸ਼ਾਨੀਆਂ ਕਰਕੇ ਤੇ ਕਾਰੋਬਾਰ 'ਚ ਕੋਈ ਉਹਨਾਂ ਦਾ ਜਿਹੜਾ ਅ, ਕੰਮ ਜਿਹੜਾ ਸੀ ਬੰਦ ਹੋਣ ਕਰਕੇ ਉਹ ਮਾਨਸਿਕ ਪਰੇਸ਼ਾਨੀ 'ਚ ਸਨ ਤੇ ਉਹਨਾਂ ਨੇ ਉੱਥੇ ਜਿਹੜੀ ਸੀ ਆਤਮ ਹੱਤਿਆ ਕਰ ਲਈ। ਜਦੋਂ ਪਰਿਵਾਰ ਨੂੰ ਉਹਨਾਂ ਦੀ ਇਸ ਘਟਨਾ ਦਾ ਪਤਾ ਲੱਗਾ ਤਾਂ ਉਹਨਾਂ ਨੇ ਕਾਫੀ ਚਾਰਾਜੋਈ ਕੀਤੀ ਕਿ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਲਿਆ ਕੇ ਇੱਥੇ ਤੇ ਉਹਨਾਂ ਦੀਆਂ ਅੰਤਿਮ ਰਸਮਾਂ ਜਿਹੜੀਆਂ ਨਿਭਾਈਆਂ ਜਾ ਸਕਣ, ਪਰ ਬਹੁਤ ਸਾਰੇ ਅ, ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨਾਂ ਦੀ ਜਿਹੜੀ ਸੀ ਮ੍ਰਿਤਕ ਦੇਹ ਭਾਰਤ ਨਹੀਂ ਸੀ ਲਿਆਂਦੀ ਜਾ ਸਕਦੀ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਡਾਕਟਰ ਐਸਪੀ ਸਿੰਘ ਓਬਰਾਏ ਹੋਣੀ ਜਿਹੜੇ ਆ ਇਸ ਤਰ੍ਹਾਂ ਦੀ ਮਦਦ ਕਰਦੇ ਨੇ ਕਿ ਜਿਹੜੀਆਂ ਮ੍ਰਿਤਕ ਦੇਹਾਂ ਭਾਰਤ ਲਿਆਂਦੀਆਂ ਜਾਂਦੀਆਂ ਨੇ, ਤੇ ਉਹਨਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਤੇ ਡਾਕਟਰ ਓਬਰਾਏ ਜੀ ਦੀ ਟੀਮ ਜਿਹੜੀ ਦੁਬਈ ਦੇ ਵਿੱਚ ਆ, ਉਹਨਾਂ ਨੇ ਨਿੱਜੀ ਯਤਨਾਂ ਨਾਲ ਜਿਹੜੀ ਆ ਭਾਰਤੀ ਕੌਂਸਲੇਟ ਦੀ ਮਦਦ ਦੇ ਨਾਲ ਜਿਹੜੀ ਮ੍ਰਿਤਕ ਦੇਹ ਆ ਅ, ਅੱਜ ਜਿਹੜੀ ਆ ਉਹ ਭਾਰਤ ਆ ਰਹੀ ਆ। ਤੇ ਅਸੀਂ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਥੇ ਉਹਨਾਂ ਨੂੰ ਰਿਸੀਵ ਕਰਕੇ ਉਹ ਮ੍ਰਿਤਕ ਦੇਹ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਹੈ ਸੌਂਪ ਦੇਣੀ ਹੈ। ਹੁਣ ਤੱਕ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀਆਂ ਲਗਭਗ ਦੋ ਸੌ ਚੌਦਾਂ ਮ੍ਰਿਤਕ ਦੇਹਾਂ ਜਿਹੜੀਆਂ ਉਹ ਭਾਰਤ ਲਿਆਂਦੀਆਂ ਜਾ ਚੁੱਕੀਆਂ ਨੇ ਤੇ ਉਹਨਾਂ ਦੀਆਂ ਜਿਹੜੀਆਂ ਪਰਿਵਾਰ ਜਿਹੜੇ ਉਹ- ਉਹਨਾਂ ਦੀਆਂ ਅੰਤਿਮ ਰਸਮਾਂ ਜਿਹੜੀਆਂ ਉਹ ਨਿਭਾ ਨਿਭਾਈਆਂ ਉਹਨਾਂ ਨੇ। ਤੇ ਇਹਦੇ ਨਾਲ ਦੀ ਨਾਲ ਹੀ ਹੁਣ ਹੋਰ ਚਾਰ ਤੋਂ ਪੰਜ ਜਿਹੜੀਆਂ ਮ੍ਰਿਤਕ ਦੇਹਾਂ ਨੇ ਉਹ ਜਲਦੀ ਜਿਹੜੀਆਂ ਭਾਰਤ ਆ ਰਹੀਆਂ ਨੇ।
ਹਾਂਜੀ ਬਾਬਾ ਜੀ, ਤੁਹਾਡਾ ਨਾਂ ਤੇ ਅੱਜ ਤੁਸੀਂ ਇੱਥੇ ਕਿਸ ਕੰਮ ਲਈ ਆਏ ਹੋ?
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਜੀ। ਮੇਰੇ ਭਤੀਜੇ ਦੀ, ਜਿਹੜਾ ਮੇਰਾ ਭਤੀਜਾ ਸੀ ਉਹ ਭਗਵੰਤ ਸਿੰਘ, ਉਹਨਾਂ ਦੀ ਤਿੰਨ ਨਵੰਬਰ ਨੂੰ ਦੁਬਈ 'ਚ ਡੈਥ ਹੋ ਗਈ ਸੀ ਜੀ।
ਤੇ ਉਹਨਾਂ ਦੀ ਡੈੱਡ ਬੋਡੀ ਕਲੈਕਟ ਕਰਨ ਵਾਸਤੇ ਜੀ ਮੈਂ ਇੱਥੇ ਪਹੁੰਚਿਆਗਾ। ਪਰ ਇਹ ਜਿਹੜਾ ਸਾਰਾ ਕਾਰਜ ਸੁਰਿੰਦਰਪਾਲ ਸਿੰਘ ਜੀ ਓਬਰਾਏ, ਸਰਬੱਤ ਦਾ ਭਲਾ ਟਰਸਟ ਹੈ ਜਿਹੜਾ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਤਕਰੀਬਨ ਜਿੰਨਾ ਵੀ ਖਰਚਾ ਹੋਇਆ, ਜੋ ਵੀ ਹੋਇਆ, ਉਹ ਸਾਰਾ ਉਹਨਾਂ ਨੇ ਆਪਣੇ ਕੋਲੋਂ ਕਰਕੇ ਤੇ ਅੱਜ ਉਹਨਾਂ ਦੀ ਜਿਹੜੀ ਟੀਮ ਹੈ ਸਾਰੀ, ਉਹਨਾਂ ਨੇ ਮੈਨੂੰ ਤੇ ਪਤਾ ਵੀ ਨਹੀਂ ਲੱਗਣ ਦਿੱਤਾ ਜੀ। ਤੇ ਜਿਹੜੇ ਭਗਵੰਤ ਸਿੰਘ ਦੇ ਮਾਤਾ ਪਿਤਾ ਸੀ, ਉਹ ਬਹੁਤ ਜ਼ਿਆਦਾ ਗਰੀਬ ਨੇ, ਬਿਲਕੁਲ ਹੀ ਉਹ ਤਾਂ ਡੈੱਡ ਬੋਡੀ ਲਿਆ ਹੀ ਨਹੀਂ ਸਕਦੇ ਸੀ ਕਦੇ ਵੀ ਜੀ। ਪਰ ਇਹਨਾਂ ਦੇ ਸਦਕਾ ਓਬਰਾਏ ਸਾਹਿਬ ਦਾ ਤੇ ਸਰਬੱਤ ਦਾ ਭਲਾ ਜਿਹੜਾ ਟਰਸਟ ਹੈ ਜੀ, ਇਹਦੇ ਤੁਸੀਂ ਸਾਰੇ ਵਲੰਟੀਅਰ ਹੋ ਜਿਹੜੇ, ਇਹਨਾਂ ਦੇ ਕਾਰਨ ਕਰਕੇ ਇਹ ਸਾਰੀ ਜਿਹੜੇ ਬੱਚੇ ਦਾ ਮੂੰਹ ਹੈ ਜਾਂ ਉਹਦਾ ਪਰਿਵਾਰ ਮੂੰਹ ਦੇਖ ਲਊਗਾ, ਨਹੀਂ ਤੇ ਕੋਈ ਦੇਖ ਹੀ ਨਹੀਂ ਸਕਦਾ ਸੀਗਾ।
ਕੀ ਗੱਲ ਹੋਈ ਸੀਗੀ ਉੱਥੇ?
ਉਹ ਥੋੜਾ ਜਿਹਾ ਪਰੇਸ਼ਾਨੀ ਦੇ ਵਿੱਚ ਹੀ, ਇੱਕ ਤਾਂ ਕਰੋਨਾ ਦੇ ਕਰਕੇ ਕੰਮਕਾਰ ਬੰਦ ਬੰਦ ਸੀਗੇ ਜੀ, ਉਹਦੇ ਕਰਕੇ ਬਸ ਪ੍ਰਮਾਤਮਾ ਦਾ ਜਿਸ ਤਰ੍ਹਾਂ ਹੁਕਮ ਹੁੰਦਾ ਜੀ, ਉੱਥੇ ਡੈਥ ਹੋ ਗਈ ਸੀ ਜੀ।
ਤੁਸੀਂ ਕੀ ਸੰਦੇਸ਼ ਚਾਹਣਾ ਦੇਣਾ ਚਾਹੁੰਦੇ ਜੇ ਨੌਜਵਾਨਾਂ ਨੂੰ ਜਿਹੜੇ ਬਾਹਰ ਜਾਂਦੇ ਆ, ਕਰਜ਼ਾ ਚੁੱਕ ਕੇ ਆਪਣੇ ਪਰਿਵਾਰਾਂ ਦੇ ਆਰਥਿਕ ਖੁਸ਼ਹਾਲੀ ਲਈ ਸਾਰਾ ਕਰਦੇ ਨੇ?
ਮੈਂ ਤਾਂ ਇਹੀ ਸੰਦੇਸ਼ਾ ਦਿੰਦਾ ਜੀ ਵੀ ਜਿਹੜਾ ਕੋਈ ਇੱਥੋਂ ਪਰਿਵਾਰ ਕਿਸ ਤਰ੍ਹਾਂ ਔਖੇ ਹੋ ਕੇ ਬਾਹਰ ਭੇਜਦੇ ਨੇ, ਪਰ ਸਾਡੀਆਂ ਜਿਹੜੀਆਂ ਇੱਥੇ ਕੰਮਕਾਰ ਨੇ ਜਾਂ ਸਰਕਾਰਾਂ ਕਹਿ ਲਈਏ ਜਾਂ ਕੋਈ ਵੀ ਕਹਿ ਲਈਏ, ਕਿਉਂਕਿ ਸਾਡੇ ਇੱਥੇ ਕੋਈ ਕੰਮ ਕਰ ਰਿਹਾ ਕੋਈ ਨਹੀਂ ਜੀ। ਪਰ ਜਿਹੜੇ ਸਾਡੇ ਨਾਲ ਇਹ ਸਰਬੱਤ ਦਾ ਭਲਾ ਟਰਸਟ ਹੈ ਜਿਹੜਾ, ਇਹਨਾਂ ਦੇ ਚੇਅਰਮੈਨ ਡਾਕਟਰ ਸਿੰਦਰਪਾਲ ਸਿੰਘ ਜੀ ਓਬਰਾਏ ਨੇ ਜਿਹੜੇ, ਪਰ ਇਹ ਜਿਹੀਆਂ ਸੰਸਥਾ ਦੇ ਨਾਲ ਜੇਕਰ ਸਾਡਾ ਨੌਜਵਾਨ ਪੀੜ੍ਹੀ, ਸਾਡੇ ਵੀ ਸਿੱਖ ਪੰਥ ਵੀ ਜਿਹੜਾ ਸਾਰਾ ਹੈ, ਵੀ ਇਹਨਾਂ ਦੇ ਨਾਲ ਬਾਂਹ ਦੇ ਨਾਲ ਬਾਂਹ ਜੋੜ ਕੇ ਆਪਾਂ ਕੰਮ ਕਰਦੇ ਰਹੀਏ, ਮੇਰੇ ਹਿਸਾਬ ਨਾਲ ਤਾਂ ਬਾਹਰ ਜਾਣ ਦੀ ਲੋੜ ਵੀ ਕੋਈ ਨਹੀਂ ਜੀ।